ਜਿਹੜਾ ਇਹ ਵਿਦੇਸ਼ੀ ਲੜਕੀਆਂ ਨੂੰ ਲਿਆ ਕੇ ਤੇ ਸਪਾ ਦੀ ਆੜ 'ਚ ਦੇਹ ਵਪਾਰ ਦਾ ਜਿਹੜਾ ਧੰਦਾ ਕਰਦੇ ਆ। ਇਹਦੇ ਵਿੱਚ ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੋਟਲ ਦਾ ਜਿਹੜਾ ਮੈਨੇਜਰ ਸੀ, ਉਹ ਤੇ ਇੱਥੋਂ ਖਿਸਕ ਗਿਆ, ਮਨੀਸ਼ ਕੁਮਾਰ। ਉਹਨੇ ਰੌਲਾ ਪਾ ਕੇ ਜਿਹੜਾ ਵਾ ਉੱਥੇ ਜਿੰਨੇ ਵੀ ਸੀਗੇ ਮੌਜੂਦ, ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ। ਪੰਜ ਲੜਕੀਆਂ ਛੱਤ ਤੇ ਗਈਆਂ ਨੇ, ਜਿਹ 'ਚ ਹਨੇਰਾ ਹੋਣ ਕਰਕੇ ਜਿਹੜਾ ਦੋ ਉੱਥੋਂ ਜਿਹੜੀਆਂ ਸਲਿੱਪ ਹੋ ਗਈਆਂ ਨੇ। ਸਾਰਾ ਤਫਤੀਸ਼ ਦਾ ਪਾਰਟ ਹੈ ਜੀ, ਸਾਰਾ ਤਫਤੀਸ਼ ਦਾ ਪਾਰਟ ਹੈ। ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਇਹਨਾਂ ਕੋਲ ਸਾਰੀ ਪੁੱਛਗਿੱਛ ਕੀਤੀ ਜਾਏਗੀ। ਬਿਲਕੁਲ ਜੀ, ਸਾਰੀ ਹਾਇਰ ਅਫਸਰ ਵੱਲੋਂ ਜਾ ਕੇ ਸਾਰੀ ਇਹਦਾ ਜਿਹੜਾ ਕੰਪਲੀਟ ਇਹਦਾ ਜਿਹੜਾ ਪ੍ਰੈਸ ਜਿਹੜਾ ਤੁਹਾਨੂੰ ਦਿੱਤਾ ਜਾਏਗਾ, ਸਾਰਾ ਦੱਸਿਆ ਜਾਏਗਾ।
ਦੇਖਿਆ ਜਾ ਸਕਦਾ ਸੀ, ਬੀਤੇ ਦਿਨ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਸੀ। ਇੱਕ ਸਪਾ ਸੈਂਟਰ, ਜਿੱਥੇ ਕਿ ਸਪਾ ਸੈਂਟਰ ਦੇ ਨਾਂ ਤੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ, ਤਾਂ ਉੱਥੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਦੇਖਿਆ ਜਾ ਸਕਦਾ ਸੀ ਕਿ ਦੋ ਕੁੜੀਆਂ, ਦੋ ਵਿਦੇਸ਼ੀ ਕੁੜੀਆਂ ਜਿਹੜੀਆਂ ਨੇ, ਉਹਨਾਂ ਦੇ ਵੱਲੋਂ ਇਸ ਰੇਡ ਦੇ ਮਗਰੋਂ ਛੱਤ ਤੋਂ ਛਾਲ ਮਾਰ ਦਿੱਤੀ ਗਈ ਸੀ। ਤਾਂ ਦੇਖਿਆ ਜਾ ਸਕਦਾ ਕਿ ਇਸ ਵਿਚਕਾਰ ਪੁਲਿਸ ਦਾ ਵੱਡਾ ਬਿਆਨ ਜਿਹੜਾ ਹੈ ਸਾਹਮਣੇ ਆਇਆ। ਬਿਆਨ ਤੁਹਾਨੂੰ ਜ਼ਰੂਰ ਹੀ ਸੁਣਾਵਾਂਗੇ। ਅੰਮ੍ਰਿਤਸਰ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ, ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਇਸ ਸਪਾ ਸੈਂਟਰ ਦੇ ਉੱਪਰ। ਹਾਲਾਂਕਿ ਵੱਡੇ ਸਵਾਲ ਜਿਹੜੇ ਨੇ ਲਗਾਤਾਰ ਹੀ ਸਾਹਮਣੇ ਆ ਰਹੇ ਸੀ ਕਿ ਆਖਿਰ ਇਹਨਾਂ ਵਿਦੇਸ਼ੀ ਕੁੜੀਆਂ ਦੇ ਵੱਲੋਂ ਛਾਲ ਕਿਉਂ ਮਾਰੀ ਗਈ, ਇਹ ਕਿੱਥੋਂ ਦੀ ਆਈਆਂ ਨੇ ਤੇ ਆਖਿਰ ਇਹਨਾਂ ਦੇ ਵੱਲੋਂ ਇਹ ਦੇਹ ਵਪਾਰ ਦਾ ਧੰਦਾ ਕਿਉਂ ਕੀਤਾ ਜਾ ਰਿਹਾ ਸੀ। ਤਾਂ ਬੱਸ ਸਟੈਂਡ ਦੇ ਨੇੜੇ ਇਹ ਹੋਟਲ ਸਥਿਤ ਹੈ, ਜਿੱਥੇ ਕਿ ਪੁਲਿਸ ਨੂੰ ਸ਼ੱਕ ਹੁੰਦਾ ਤੇ ਸ਼ੱਕ ਦੇ ਆਧਾਰ ਤੇ ਕਾਰਵਾਈ ਕਰਨ ਦੇ ਮਗਰੋਂ ਕਿੰਨੇ ਹੀ ਨੌਜਵਾਨ ਜਿਹੜੇ ਨੇ ਇੱਥੇ ਕਾਬੂ ਕੀਤੇ ਗਏ। ਹਾਲਾਂਕਿ ਉਹ ਕੁੜੀਆਂ ਜਿਨ੍ਹਾਂ ਦੇ ਵੱਲੋਂ ਛੱਤ ਤੋਂ ਛਾਲ ਮਾਰੀ ਗਈ, ਉਹਨਾਂ ਨੂੰ ਪੁਲਿਸ ਦੇ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦੀ ਹਾਲਤ ਇਸ ਵਕਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਵੱਡੇ ਖੁਲਾਸੇ ਕੀਤੇ ਨੇ। ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ।
ਇਹ ਜੀ ਮੁਖਬਰ ਖਾਸ ਤੋਂ ਇਤਲਾਹ ਮਿਲੀ ਸੀ ਕਿ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜਿਹੜਾ ਇਹ ਵਿਦੇਸ਼ੀ ਲੜਕੀਆਂ ਨੂੰ ਲਿਆ ਕੇ ਤੇ ਸਪਾ ਦੀ ਆੜ 'ਚ ਦੇਹ ਵਪਾਰ ਦਾ ਜਿਹੜਾ ਧੰਦਾ ਕਰਦੇ ਆ ਜੀ, ਜਿਸ ਤੇ ਜਿਹੜਾ ਮੁਕੱਦਮਾ number 105 under section 345 Moral Traffic Act, 14 Foreign Act, ਥਾਣਾ ਏ ਡਿਵੀਜ਼ਨ ਜਿਹੜਾ ਦਰਜ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇੱਥੇ ਮੌਕੇ ਤੇ ਆਏ ਸੀ।
ਜੋ ਸਰ, ਜਿਹੜੀਆਂ ਦੋ ਲੜਕੀਆਂ ਜ਼ਖਮੀ ਹੋਈਆਂ, ਉਹ ਕੀ ਹੈ ਮਾਮਲਾ, ਜਿਹੜੀਆਂ ਛਾਲ
ਸਰ, ਕਹਿ ਰਹੇ ਜਿਹੜੇ ਛਾਲ ਮਾਰੀ ਕੁੜੀ ਦੇ ਮੁੰਡੇ ਨੇ, ਕੀ ਉਹ ਸਾਰਾ ਰੌਲਾ?
ਇਹਦੇ ਵਿੱਚ ਜਦੋਂ ਅਸੀਂ ਆਏ ਆ, ਇਹਦੇ ਵਿੱਚ ਇੱਕ ਮਿੰਟ ਸੁਣ ਲਓ ਜੀ। ਇਹਦੇ ਵਿੱਚ ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੋਟਲ ਦਾ ਜਿਹੜਾ ਮੈਨੇਜਰ ਸੀ, ਉਹ ਤੇ ਇੱਥੋਂ ਖਿਸਕ ਗਿਆ, ਮਨੀਸ਼ ਕੁਮਾਰ। ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਤੇ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਥੇ ਮੁੰਡਾ ਸਿਮਰਨ ਸਿੰਘ ਜੀ, ਉਹਨੇ ਰੌਲਾ ਪਾ ਕੇ ਜਿਹੜਾ ਵਾ ਉੱਥੇ ਜਿੰਨੇ ਵੀ ਸੀਗੇ ਮੌਜੂਦ, ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ। ਤੇ ਜੋ ਸਾਨੂੰ ਮੁੜ ਕੇ ਅਸੀਂ ਰਿਸਰਚ ਕਰ ਰਹੇ ਸੀ ਰੂਮ ਤੇ, ਸਾਨੂੰ ਉੱਥੋਂ ਪਤਾ ਲੱਗਾ ਵੀ ਛੱਤ ਤੋਂ ਕੋਈ ਹਿਲਜੁਲ ਹੋ ਰਹੀ ਹੈ।
ਸਰ, ਕਮਰੇ ਵਿੱਚ ਕਿੰਨੇ ਜਾਣੇ ਸੀ ਟੋਟਲ ਉਸ
ਕਮਰੇ ਦੇ ਵਿੱਚ ਉਸ ਵੇਲੇ ਜੇ ਕੋਈ ਵੀ ਨਹੀਂ ਸੀ। ਉਹ ਸਾਰੇ ਛੱਤ ਤੇ ਇਹਨਾਂ ਨੇ ਜਿਹੜੇ ਆ ਥੱਲੇ ਰਿਸੈਪਸ਼ਨ ਤੇ ਮੁੰਡਾ ਸੀ ਸਿਮਰਨ, ਉਹ ਸੀਗਾ ਤੇ ਉਹਨੇ ਛੱਤ ਤੇ ਸਾਰਿਆਂ ਨੂੰ ਜਿਹੜਾ ਭਜਾ ਦਿੱਤਾ ਸੀ।
ਤਾਂ ਕਿੰਨੇ ਕਮਰੇ ਲਿੱਤੇ ਗਏ ਸੀ ਉਹਨਾਂ ਦੇ ਵੱਲੋਂ?
ਇਹ ਜੇ ਰਿਕਾਰਡ ਸਾਰਾ ਚੈੱਕ ਕਰ ਰਹੇ ਹਾਂ ਜੀ, ਅਜੇ ਰਿਕਾਰਡ ਦੇਖਾਂਗੇ ਇਹਨਾਂ ਦਾ।
ਤਾਂ ਸਰ, ਡੀਵੀਆਰ ਚੈੱਕ ਕੀਤਾ ਗਿਆ ਜੀ?
ਟੋਟਲ ਤਿੰਨ ਲੜਕੀਆਂ ਸੀ, ਪੰਜ ਲੜਕੀਆਂ ਛੱਤ ਤੇ ਗਈਆਂ ਨੇ, ਜਿਹ 'ਚ ਹਨੇਰਾ ਹੋਣ ਕਰਕੇ ਜਿਹੜਾ ਦੋ ਉੱਥੋਂ ਜਿਹੜੀਆਂ ਸਲਿੱਪ ਹੋ ਗਈਆਂ ਨੇ ਤੇ ਤਿੰਨ ਜਿਹੜੀਆਂ ਉਹ ਠੀਕ ਠਾਕ ਨੇ।
ਕਿੱਥੇ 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 ਭੱਜ ਸਰ, ਕਿੱਥੇ ਭੱਜ ਗਈਆਂ?
ਲੜਕੀਆਂ ਵਿਦੇਸ਼ੀ ਨੇ ਜੀ।
ਰਸਤਾ ਥੱਲੇ ਆਉਂਦਾ।
ਨਹੀਂ, ਕਸਟਡੀ 'ਚ ਨੇ। ਨਹੀਂ, ਲੜਕੀਆਂ ਕਸਟਡੀ 'ਚ ਨੇ ਜੀ ਤਿੰਨ।
ਅੱਛਾ।
ਜੀ।
ਕਿੱਥੋਂ ਦੀਆਂ ਰਹਿਣ ਵਾਲੀਆਂ?
ਤੇ ਵਿਦੇਸ਼ੀ ਨੇ ਜੀ, ਅਜੇ ਵੈਰੀਫਾਈ ਕਰ ਰਹੇ ਹਾਂ ਕਿਹੜੀ ਕੰਟਰੀ, ਪਾਸਪੋਰਟ ਅਜੇ ਕੁਝ ਸਾਨੂੰ ਮਿਲਿਆ ਨਹੀਂ ਹੈ।
ਜੇਕਰ ਅਸੀਂ ਗੱਲ ਕਰੀਏ, ਕੁੜੀਆਂ ਲੈ ਕੇ ਕਿੱਥੋਂ ਆਏ ਨੇ, ਕੌਣ ਇਹਨਾਂ ਦਾ?
ਸਾਰਾ ਤਫਤੀਸ਼ ਦਾ ਪਾਰਟ ਹੈ ਜੀ, ਸਾਰਾ ਤਫਤੀਸ਼ ਦਾ ਪਾਰਟ ਹੈ। ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਇਹਨਾਂ ਕੋਲ ਸਾਰੀ ਪੁੱਛਗਿੱਛ ਕੀਤੀ ਜਾਏਗੀ।
ਤੁਹਾਡੇ ਵੱਲੋਂ ਸਰ, ਤੁਹਾਡੇ ਵੱਲੋਂ ਡੀਵੀਆਰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ?
ਸਾਰਾ ਅਸੀਂ ਕਰਾਂਗੇ ਜੀ, ਸਾਰਾ ਉਹਨੂੰ ਤਫਤੀਸ਼ ਦਾ ਪਾਰਟ ਹੈ ਜੀ ਸਰ।
ਜਿਹੜੇ ਮਿਲੇ ਆ ਲੜਕੀਆਂ ਤੋਂ ਕਿੱਥੋਂ?
ਸਾਰਾ ਤਫਤੀਸ਼ ਦਾ ਪਾਰਟ ਹੈ, ਅਜੇ ਸਾਨੂੰ ਉਸ ਬਾਰੇ ਕੁਝ ਨਹੀਂ ਪਤਾ। ਇੰਨਾ ਪਤਾ ਹੈ, ਬਾਈ ਵਿਜ਼ਨ ਜਿਹੜਾ ਲੱਗ ਰਿਹਾ ਕਿ ਲੜਕੀਆਂ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ।
ਸਰ, ਲੜਕੇ ਗ੍ਰਿਫਤਾਰੀ ਕੀਤੀ ਗਈ ਹੈ ਜੀ?
ਅਜੇ ਜਿਹੜਾ ਰਿਸੈਪਸ਼ਨ ਤੇ ਇੱਕ ਲੜਕਾ ਆ ਉੱਪਰ ਵਾਲੀ ਤੇ, ਜਿਹੜਾ ਸਿਮਰਨ ਸਿੰਘ, ਉਹ ਸਾਡੇ ਕੋਲ ਕਾਬੂ 'ਚ ਹੈ।
ਸਰ, ਇੱਥੋਂ ਲੜਕੇ ਨਿਕਲ ਕੇ ਗਏ ਦੋ ਤਿੰਨ, ਸਾਡੇ ਕੋਲ ਬਾਈਟਾਂ ਉਹਨਾਂ ਦੀਆਂ, ਉਹ ਕਹਿ ਰਹੇ ਕਿ ਨਾ ਪੁਲਿਸ ਨੇ ਸਾਨੂੰ ਕੁੱਟਿਆ ਮਾਰਿਆ, ਜਿਹੜਾ ਕਿ ਇੱਥੋਂ ਦੀ।
ਦੇਖੋ ਜੀ, ਇਹਦੇ ਬਾਰੇ ਸਾਨੂੰ ਤਾਂ ਨਹੀਂ, ਜਿਹੜਾ ਕੋਈ ਹੈਗਾ ਸਾਹਮਣੇ ਵਿਖਾ ਦਿਓ ਜਿਹੜੀ ਇਹੋ ਜਿਹੀ ਗੱਲ ਹੈ। ਅਸੀਂ ਤਾਂ ਉੱਪਰ ਆਪਣੀ ਤਫਤੀਸ਼ ਦਾ ਪਾਰਟ ਕਰ ਰਹੇ ਹਾਂ।
ਤੁਸੀਂ ਮੰਨਦੇ ਹੋ ਕਿ ਬੱਸ ਸਟੈਂਡ ਏਰੀਆ ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਹੋਟਲਾਂ ਵਾਲਿਆਂ ਦੇ ਵੱਲੋਂ ਗਲਤ ਕੰਮ ਜਿਹੜੇ ਨੇ ਇਸ ਤਰੀਕੇ?
ਦੇਖੋ, ਜਿੱਥੇ ਜਿੱਥੇ ਵੀ ਸਾਹਮਣੇ ਆ ਰਹੇ, ਉੱਥੇ ਉੱਥੇ ਜਿਹੜਾ ਗਲਤ ਕੰਮ ਕੋਈ ਕਰ ਰਿਹਾ, ਕਾਨੂੰਨ ਅਨੁਸਾਰ ਬਣਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾ ਰਹੀ ਹੈ।
ਕੈਮਰੇ ਲਵਾਏ ਗਏ ਪੁਲਿਸ ਮੁਲਾਜ਼ਮਾਂ ਵੱਲੋਂ?
ਕਿਹੜੇ ਜੀ? ਮੈਂ ਤੇ ਦੇਖ ਲੈਣਾ ਇੱਥੇ।
ਉਹ ਸਾਹਮਣੇ ਸਰ ਕੈਮਰਾ ਲੱਗਾ ਸੀ, ਇੱਥੋਂ ਲਵਾਇਆ ਗਿਆ।
ਚੈੱਕ ਕਰ ਲੈਂਦੇ ਜੀ, ਚੈੱਕ ਕਰ ਲੈਂਦੇ ਜੇ ਕੋਈ ਇਹੋ ਜਿਹਾ ਹੋਇਆ ਵਾ। ਸਾਰਾ ਕੁਝ ਸੀਜ਼ਰ ਕਰਾਂਗੇ, ਸਾਰੀ ਚੀਜ਼ ਸੀਜ਼ ਲਵਾਂ, ਕਬਜ਼ੇ 'ਚ ਲਵਾਂਗੇ।
ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਖੁਲਾਸਾ ਕੀਤਾ ਜਾਏਗਾ?
ਬਿਲਕੁਲ ਜੀ, ਸਾਰੀ ਹਾਇਰ ਆਫੀਸਰ ਵੱਲੋਂ ਜਾ ਕੇ ਸਾਰੀ ਇਹਦਾ ਜਿਹੜਾ ਕੰਪਲੀਟ ਇਹਦਾ ਜਿਹੜਾ ਪ੍ਰੈਸ ਜਿਹੜਾ ਤੁਹਾਨੂੰ ਦਿੱਤਾ ਜਾਏਗਾ, ਸਾਰਾ ਦੱਸਿਆ ਜਾਏਗਾ।
ਨੂੰ ਅਰੈਸਟ ਕਰਕੇ ਆਪਣੇ ਨਾਲ ਲੈ ਕੇ ਜਾ?
ਅਜੇ ਸਾਡੇ ਕੋਲ ਇੱਕ ਲੜਕਾ ਜਿਹੜਾ ਉੱਪਰ ਰਿਸੈਪਸ਼ਨ ਤੇ ਸੀ ਤੇ ਤਿੰਨ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ, ਉਹ ਨੇ ਜੀ ਸਾਡੇ ਕੋਲ। ਬਾਕੀ ਅਸੀਂ ਕਰ ਰਹੇ ਹਾਂ ਜੀ।
ਜਿਹੜੇ ਇਹਨਾਂ ਦੇ ਮੋਟਰਸਾਈਕਲ ਜਿਹੜੇ ਗੱਡੀਆਂ ਲੱਗੀਆਂ?
ਉਹ ਅਜੇ ਸਾਰਾ ਤਫਤੀਸ਼ ਦਾ ਪਾਰਟ ਹੈ, ਦੇਖਾਂਗੇ ਕਿਹੜੀਆਂ ਕਿਹੜੀਆਂ ਗੱਡੀਆਂ ਲਵਾਰਸ ਨੇ ਜਾਂ ਕਿਹਦੇ ਨਾਮ ਤੇ ਨੇ, ਅਜੇ ਤਫਤੀਸ਼ ਕਰ ਰਹੇ ਹਾਂ।
ਨਹੀਂ, ਉਹ ਲੈ ਕੇ ਜਾਓਗੇ ਤੁਸੀਂ?
ਬਿਲਕੁਲ ਜੀ, ਜਿਹੜੀ ਚੀਜ਼ ਸ਼ੱਕੀ ਹੋਏਗੀ, ਜਿਹੜੀ ਚੀਜ਼ ਸਾਨੂੰ ਪੁਲਿਸ ਨੂੰ ਇਸ ਕੇਸ ਨਾਲ ਲੋੜੀਂਦੀ ਹੋਏਗੀ, ਉਹ ਅਸੀਂ ਬਿਲਕੁਲ ਲੈ ਕੇ ਜਾਵਾਂਗੇ ਨਾਲ ਉਹਨੂੰ।
ਕੀਤਾ ਜਾਏਗਾ ਇਹਨਾਂ ਕੁੜੀਆਂ ਦੇ ਨਾਲ ਹੋਰ ਵੀ ਜਿਹੜੀਆਂ ਕੁੜੀਆਂ ਨੇ?
ਬਿਲਕੁਲ, ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਸਾਰਾ ਕੰਪਲੀਟ ਕੀਤਾ ਜਾਏਗਾ। Thank you very much. ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜੀ ਹਸਪੀਟਲ 'ਚ, ਠੀਕ ਨੇ, ਠੀਕ ਨੇ, ਟ੍ਰੀਟਮੈਂਟ ਚੱਲ ਰਿਹਾ।
ਕਿੰਨੀ ਦੇਰ ਤੋਂ ਚੱਲ ਰਿਹਾ ਜੀ? ਕਿੰਨੀ ਦੇਰ ਤੋਂ ਚੱਲ ਰਿਹਾ ਸੀ ਇੱਥੇ?
ਇਹਦਾ ਅਜੇ ਸਾਰਾ ਪੁੱਛਗਿੱਛ ਕਰਾਂਗੇ। ਮੇਨ ਮੈਨੇਜਰ ਜਿਹੜਾ ਫਰਾਰ ਹੋ ਗਿਆ ਜੀ, ਗੁਰੂ ਨਾਨਕ ਹਸਪੀਟਲ ਦਾਖਲ ਨੇ।